ਹੁਣ ਮੈਂ ਬੇਨਤੀ ਕਰੂੰਗਾ ਬਲਵਿੰਦਰ ਸਿੰਘ ਢਿੱਲੋਂ ਜੀ ਨੂੰ, ਕਿਉਂਕਿ ਇਹ ਵੀ 2 ਮਿੰਟ ਤੇ।
ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਬੈਠੇ ਸਾਡੇ ਨਗਰ ਕੌਂਸਲ ਪ੍ਰਧਾਨ ਕਮਲ ਬਰਾੜ ਜੀ ਤੇ ਪਰਮਿੰਦਰ ਕੌਰ ਬਰਾੜ ਜੀ, ਗੁਰਮੀਤ ਫੌਜੀ ਜੀ, ਸਾਡੇ ਇਸ ਸੰਸਥਾ ਦੇ ਹੈੱਡ ਨੇ ਜਿਹੜੇ ਕਮਲਜੀਤ ਵਿੱਕੀ ਜੀ। ਖੁਸ਼ੀ ਹੈ, ਪਹਿਲਾਂ ਤਾਂ ਮੇਰੇ ਵੱਲੋਂ ਸਾਡੇ ਬੀਟਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਅੱਜ ਉਹਨਾਂ ਦੇ ਬੇਟੇ ਦਾ ਜਨਮ ਦਿਨ ਹੈ। ਜਿਸ ਤਰ੍ਹਾਂ ਵਿੱਕੀ ਜੀ ਨੇ ਦੱਸਿਆ ਕਿ ਇਨਸਾਨ ਉਹਦੀਆਂ ਕਾਮਯਾਬੀਆਂ ਬਾਰੇ ਵੀ ਇਸ ਤਰ੍ਹਾਂ ਐ, ਮੈਂ ਸਮਝਦਾ ਵੀ ਜਨਮ ਲੈਣਾ ਤਾਂ ਆਪਣੇ ਮਾਂ-ਬਾਪ ਨੇ ਆਪਾਂ ਨੂੰ ਜਨਮ ਦਿੱਤਾ ਹੈ, ਜਨਮ ਦੇ ਕੇ ਉਹਨਾਂ ਨੇ ਪਾਲ ਕੇ ਆਪਾਂ ਨੂੰ ਵੱਡੇ ਕੀਤਾ ਹੈ। ਵੱਡੇ ਕਰਨ ਤੋਂ ਬਾਅਦ ਆਪਾਂ ਪੜ੍ਹ ਲਿਖ ਵੀ ਜਾਂਦੇ ਹਾਂ, ਆਪਣੇ ਪੈਰਾਂ ਤੇ ਚੱਲਣ ਵੀ ਲੱਗ ਜਾਂਦੇ ਹਾਂ। ਪਰ ਇਕੱਲਾ ਇਹ ਨਹੀਂ ਕਿ ਉਹਨਾਂ ਨੇ ਜਨਮ ਦਿੱਤਾ ਤੇ ਆਪਾਂ ਨੇ ਜਿੰਨੀ ਕੁ ਉਮਰ ਆਪਾਂ ਉਹਨੂੰ ਆਪਣੀ ਉਮਰ ਭੋਗ ਕੇ ਚਲੇ ਗਏ। ਤੁਸੀਂ ਸੋਚੋ ਕਿ ਅਬਦੁਲ ਕਲਾਮ ਜਦੋਂ ਇਸ ਦੁਨੀਆ ਤੋਂ ਗਏ ਨੇ, ਉਹਨਾਂ ਕੋਲੇ ਦੋ ਪੈਂਟ ਕਮੀਜ਼ ਹੀ ਤੀ ਸ਼ਾਇਦ, ਉਹ ਕਿੰਨਾ ਪੜ੍ਹ ਲਿਖ ਕੇ ਤੇ ਕਿੰਨਾ ਦੁਨੀਆ 'ਚ ਨਾਂ ਕਰਕੇ ਗਏ ਨੇ। ਇਸੇ ਤਰ੍ਹਾਂ ਰਤਨ ਟਾਟਾ ਨੇ, ਅੱਜ ਕਿੰਨੇ ਅਮੀਰ ਨੇ, ਪਰ ਉਹ ਇਕੱਲੇ ਨੇ, ਸਿੰਗਲ ਨੇ। ਮੈਂ ਤਾਂ ਇੱਕੋ ਹੀ ਕਹੂੰਗਾ, ਜੋ ਮੈਂ ਵਿੱਕੀ ਜੀ ਤੋਂ ਸੁਣਿਆ, ਕਿ ਆਪਾਂ ਇਸ ਦੁਨੀਆ ਤੇ ਜਨਮ ਲਿਆ, ਇਕੱਲਾ ਆਪਣੇ ਲਈ ਜਾਂ ਆਪਣੇ ਪਰਿਵਾਰ ਲਈ ਜਾਂ ਆਪਣੇ ਘਰ ਲਈ ਨਾ ਕਰੀਏ, ਉਹ ਤਾਂ ਜ਼ਰੂਰੀ ਹੈ, ਪਰ ਸਮਾਜ ਲਈ ਵੀ ਕੁਝ ਕਰਦੇ ਜਾਈਏ। ਸਾਡੇ ਆਂਢ ਗੁਆਂਢ ਨਾਲ, ਸਾਡੇ ਅੱਗੇ, ਸਾਡੇ ਮੁਹੱਲੇ ਲਈ, ਸਾਡੇ ਸ਼ਹਿਰ ਲਈ, ਜਿੰਨਾ ਵੀ ਅਸੀਂ ਪਿੰਡ ਲਈ, ਹਲਕੇ ਲਈ, ਪੰਜਾਬ ਲਈ, ਆਪਣੀ ਜਿੱਥੇ ਆਪਾਂ ਜੰਮੇ ਪਲੇ ਹਾਂ ਉਸ ਥਾਂ ਲਈ, ਭਾਵੇਂ ਉਹ ਕੁਝ ਵੀ ਹੋਵੇ, ਮੈਂ ਕਹਿੰਦਾ ਇੱਕ ਬੂਟਾ ਵੀ ਕੋਈ ਲਾਉਂਦਾ ਹੋਵੇ, ਇਹੋ ਜਿਹੀ ਸੰਸਥਾ ਚਲਾਉਂਦਾ ਹੋਵੇ, ਵੱਡੇ ਇੰਸਟੀਚਿਊਟ ਕਾਲਜ ਚਲਾਉਂਦਾ ਹੋਵੇ, ਆਪਾਂ ਸਮਾਜ ਦੇ ਵਿੱਚ ਕੁਛ ਨਾ ਕੁਛ ਕਰਦੇ ਰਹਿਣਾ ਆਪਣੇ ਘਰ ਦੇ ਕੰਮਾਂ ਦੇ ਨਾਲ। ਸੋ ਮੈਂ ਅੱਜ ਦੀ ਇਸ ਦੇ ਵਿੱਚ ਇਸ ਏਜੰਡੇ ਬਾਰੇ ਮੈਨੂੰ ਅੱਜ ਬਹੁਤਾ ਨਹੀਂ ਪਤਾ ਸੀ। ਮੈਂ ਕਮਲਜੀਤ ਜੀ ਨੂੰ ਵਧਾਈਆਂ ਦਿੰਦਾ, ਮੁਬਾਰਕਾਂ ਦਿੰਦਾ ਕਿ ਐਡੀ ਵੱਡੀ ਇੱਕ ਫਾਊਂਡੇਸ਼ਨ ਚਲਾ ਰਹੇ ਨੇ। ਇਹਦੇ ਵਿੱਚ ਇਹਨਾਂ ਨੂੰ ਕਹਿਣਾ ਵੀ ਸਾਡੀ ਵੀ ਕਦੇ ਲੋੜ ਹੋਵੇ, ਜਦੋਂ ਵੀ ਹੁਕਮ ਕਰਨ, ਅਸੀਂ ਹਰ ਪੱਖੋਂ ਤਿਆਰ ਹਾਂ। ਜਿਹੜੀ ਕਿ ਤੁਹਾਡੇ ਫਲੱਸ਼ ਬਾਥਰੂਮ ਦੀ ਮੈਂ ਕੱਲ੍ਹ ਹੀ ਮੇਰੇ ਮੋਬਾਈਲ 'ਚ ਲਿਸਟ ਆ, ਮੈਂ ਭੇਜੀ ਆ ਕੰਮਾਂ ਦੀ, ਉਹਦੇ ਵਿੱਚ ਵੀ ਪਾਇਆ। ਵੈਸੇ ਪਹਿਲਾਂ ਸਾਡੇ ਪ੍ਰਧਾਨ ਜੀ ਨੂੰ ਸਵੱਛ ਭਾਰਤ ਦੇ ਵਿੱਚ ਵੀ ਕਿਹਾ ਗਿਆ ਵੀ ਕਿ ਜੀ ਕੱਲ੍ਹ ਹੀ ਲਿਸਟ 'ਚ ਫੰਡ ਪਾਉਣੇ ਆ, ਹੁਣ ਉਧਰੋਂ ਬਣ ਗਏ ਤਾਂ ਉਧਰੋਂ ਠੀਕ ਆ, ਨਹੀਂ ਉਧਰੋਂ 24 ਤਰੀਕ ਦੇ ਵਿੱਚ ਮੇਰੀ ਨਾਂ ਭੇਜਿਆ ਤੁਹਾਡਾ, ਤੇ ਉਧਰੋਂ ਬਣ ਗਏ ਉਹ ਵੀ ਠੀਕ ਹੈ। ਤੁਹਾਨੂੰ ਜਲਦੀ ਵਧੀਆ ਅਸੀਂ 2-3 ਲੱਖ ਰੁਪਈਆ ਲਾ ਕੇ ਸਾਡੀ ਨਗਰ ਕੌਂਸਲ ਵੱਲੋਂ ਬਣੇ, ਭਾਵੇਂ ਸਿੱਧੇ ਮੰਤਰੀ ਸਾਹਿਬ ਤੋਂ ਪਾ ਕੇ ਫੰਡ ਪਾ ਕੇ ਮੈਂ ਲਿਸਟ 'ਚ ਭੇਜ ਤੁਹਾਨੂੰ, ਤੇ ਜਲਦੀ ਹੀ ਵਧੀਆ ਇੱਕ ਫਲੱਸ਼ ਬਾਥਰੂਮ। ਮੈਂ ਇਹ ਕਹਿੰਦਾ ਇਕੱਲੇ ਫਲੱਸ਼ ਬਾਥਰੂਮ ਨਹੀਂ, ਤੁਸੀਂ ਹੋਰ ਵੀ ਜਿਵੇਂ ਆਹ ਢੇਹਾ ਵਗੈਰਾ ਪਿਆ, ਸਾਨੂੰ ਲਿਖ ਕੇ ਦਿਓ, ਅਸੀਂ ਇੱਥੇ 5-7 ਲੱਖ, 10 ਲੱਖ ਹੋਰ ਵੀ ਲਵਾ ਕੇ ਦੇਈਏ। ਇੰਨਾ ਕਹਿੰਦਾ ਹੋਇਆ ਤਾਂ।